ਦਸ ਸਾਲ ਤੁਹਾਡੇ ਗਵਰਨਮੈਂਟ 'ਚ ਰਹਿਣ ਤੋਂ ਬਾਅਦ ਜਿਹੜਾ ਤੁਸੀਂ ਕਾਰੋਬਾਰ ਸਟੈਬਲਿਸ਼, ਚਾਹੇ ਉਹ ਹੋਟਲ ਹੋਵੇ, ਟੀਵੀ ਚੈਨਲਸ ਹੋਣ, ਉਹਨਾਂ ਨੂੰ ਲੈ ਕੇ ਆਪੋਜੀਸ਼ਨ ਬਹੁਤ ਵੱਡਾ ਮੁੱਦਾ ਬਣਾਉਂਦੀ ਰਹੀ ਹੈ। ਤੁਸੀਂ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਹਾਲਾਂਕਿ ਤੁਸੀਂ ਬੜੀ ਵਾਰ ਕਿਹਾ ਕਿ ਮੇਰਾ ਇੱਕ ਨੰਬਰ 'ਚ ਹੈ।
ਮੈਂ ਮੈਂ ਇੱਕ ਹੋਰ ਗੱਲ ਦੱਸਾਂ, ਮੈਂ ਕੋਈ ਵੀ ਆਪਣੀ ਚੀਜ਼ ਲੁਕੋਈ ਨਹੀਂ ਹੈ। ਜਿਹੜਾ ਮੈਂ ਆ ਜਿਹੜੇ ਦਿੱਲੀ ਹੋਟਲ ਬਣਾਏ ਹੈ, ਆ ਜ਼ਮੀਨ ਸਤਾਸੀ ਚ ਮੈਂ ਲਿੱਤੀ ਸੀ, ਸਤਾਸੀ। ਕਿੰਨੇ ਸਾਲ ਹੋ ਗਏ ਸਤਾਸੀ? ਸਰਕਾਰ ਸਰਕਾਰ ਤਾਂ ਹੁਣ ਆਈ ਹੈ ਸਤਾਸੀ ਚ। ਜਿੱਥੇ ਮੇਰਾ ਅੱਜ ਹੋ- ਹੋਟਲ ਚੰਡੀਗੜ੍ਹ ਦਾ ਹੈ, ਆ ਵੀ ਬਿਆਸੀ ਚ ਅਸੀਂ ਜ਼ਮੀਨ ਲਿੱਤੀ ਸੀ। ਇੱਥੇ ਪੋਲਟਰੀ ਫਾਰਮ ਹੁੰਦਾ ਸੀ।
ਓਕੇ।
ਪੋਲਟਰੀ ਫਾਰਮ ਸਰਕਾਰ ਤੋਂ ਨਹੀਂ ਲਿੱਤੀ ਅਸੀਂ ਅਸੀਂ ਇੱਕ ਵੀ ਚੀਜ਼ ਸਰਕਾਰ ਤੋਂ ਨਹੀਂ ਲਿੱਤੀ ਜਿਹੜੀ ਹੈ। ਤੇ ਜਿਹੜਾ ਮੈਂ ਅ, ਜਿਹੜੀ ਆਪਣੀ ਟੀਵੀ ਚੈਨਲ ਲਾਇਆ ਹੈ, ਮੈਂ ਆਪਣੇ ਨਾਂ ਤੇ ਲਾਇਆ ਹੈ। ਮੈਂ ਆਪਣਾ ਬਿਜ਼- ਸਾਡਾ ਹਰ ਚੀਜ਼ ਡਿਕਲੇਅਰਡ ਹੈ।
ਰਾਈਟ।
ਤੇ ਜਿਹੜਾ ਹੈਗਾ ਮੈਂ ਮੈਂ ਕਿਤੇ ਲੁਕੋਇਆ ਨਹੀਂ ਕੋਈ। ਨਹੀਂ ਤਾਂ ਲੋਕੀ ਕਹਿੰਦੇ ਲੋ- ਕਿਸੇ ਬੇਨਾਮੀ ਨਾਂ ਤੇ ਰੱਖਦੇ ਆ। ਮੈਂ ਚੈਲੰਜ ਕਰਦਾ ਕਿਸੇ ਪੰ- ਕਿਸੇ ਨੂੰ ਵੀ, ਇੱਕ ਚੀਜ਼ ਬੇਨਾਮੀ ਦੱਸ ਦਿਓ। ਤੇ ਮੈਂ ਤੁਹਾਡੇ ਸਾਹਮਣੇ ਮੀਟਿੰਗ ਦੱਸਦਾ ਆ, ਜਿਹਨੇ ਪ੍ਰਚਾਰ ਕੀਤਾ ਸਾਡਾ ਇੰਗਲੈਂਡ ਆ, ਜ਼ਮੀਨ ਆਸਟ੍ਰੇਲੀਆ 'ਚ ਹੈ।
ਆ ਕੋਈ ਕਹਿੰਦਾ ਦੁਬਈ 'ਚ ਹੋਟਲ ਹੈ ਜੀ, ਇੰਗਲੈਂਡ 'ਚ ਇੰਗਲੈਂਡ 'ਚ ਕਾਰ ਪਾਰਕਿੰਗ ਸੁਖਬੀਰ ਸਿੰਘ ਬਾਦਲ ਦੀਆਂ ਹੈਗੀਆਂ।
ਦੁਬਈ 'ਚ ਹੋਟਲ ਹੈ। ਮੇਰੀ- ਨਾਈਟ ਕਲੱਬ ਇੱਕ ਦਿਨ ਇੱਕ ਦਿਨ ਮੈਨੂੰ ਅੱਜ ਜਦੋਂ ਆਇਆ ਨਾ ਕ- ਕ- ਰਾਜੇ ਨੇ ਕਹਿਤਾ ਕਿ ਤੁਹਾਡੇ ਨਾਈਟ ਕਲੱਬ ਹੈ, ਪਾਰਕਿੰਗ ਲੋਟ ਹੈ। ਵੱਡੇ ਬਾਦਲ ਸਾਹਿਬ ਮੇਰੇ ਕੋਲ ਅਖਬਾਰ ਪੜ੍ਹ ਕੇ ਕਹਿੰਦੇ, "ਕਾਕਾ, ਨਾਈਟ ਕਲੱਬ ਕੀ ਹੁੰਦਾ ਹੈ?" ਮੈਂ ਕਿਹਾ ਮੈਂ ਕਿਹਾ ਜੀ ਕੋਈ ਗੱਲ ਨਹੀਂ, ਉੱਥੇ ਨੱਚਦੇ ਗਾਉਂਦੇ ਹੁੰਦੇ ਬੰਦੇ।
ਅੱਛਾ, ਲੰਡਨ 'ਚ ਕਾਰ ਪਾਰਕਿੰਗ
ਕਾਰ ਪਾਰਕਿੰਗ ਇਹ ਵੀ।